2.5 ਏਕੜ ਤੇ ਜੇਕਰ ਕਿਸਾਨ ਕੋਈ ਵੀ ਮੱਛੀ ਪਾਲਣ ਕਿੱਤਾ ਸ਼ੁਰੂ ਕਰਦਾ ਹੈਗਾ, ਤਾਂ ਉਹਦੇ ਵਿੱਚ ਜਿਹੜੀਆਂ ਸਬਸਿਡੀਆਂ ਹੈਗੀਆਂ 2.5 ਏਕੜ ਦੇ ਉੱਪਰ ਜੇਕਰ ਅਸੀਂ ਗੱਲ ਕਰੀਏ ਔਰਤਾਂ ਦੀ ਜਾਂ SC ST ਕਾਸਟ ਦੀ, ਤਾਂ ਉਹਨਾਂ ਨੂੰ 60% ਤੱਕ ਦੀ ਸਬਸਿਡੀ ਦਿੱਤੀ ਜਾਂਦੀ ਹੈ।
ਉਹਨਾਂ ਦੇ ਨਾਲ ਕਰਨਵੀਰ ਸਿੰਘ ਜੀ, ਜੋ ਕਿ ਡੀਆਈਸੀ ਤੋਂ ਨੇ, ਡਿਸਟ੍ਰਿਕਟ ਇੰਡਸਟਰੀ ਸੈਂਟਰ ਤੋਂ, ਉਹਨਾਂ ਦੇ ਸਹਿਯੋਗ ਨਾਲ ਹੀ ਜੋ ਚੱਲ ਰਿਹਾ ਹੈ। ਰੀੜ੍ਹ ਦੀ ਹੱਡੀ ਦੇ ਬਣ ਕੇ ਸਰਦਾਰ ਮਨਪ੍ਰੀਤ ਸਿੰਘ ਜੀ, ਮੈਡਮ ਮਨਪ੍ਰੀਤ ਕੌਰ, ਹਰਵਿੰਦਰ ਸਿੰਘ, ਅਲੀਰਾਮ ਜੀ ਤੇ ਹੋਰ ਪਤਾ ਨਹੀਂ ਮੈਨੂੰ ਸਭ ਦੇ ਨਾਮ ਜਿਨ੍ਹਾਂ ਨੇ ਮੈਨੂੰ ਨਹੀਂ ਲਏ, ਕਿਰਪਾ ਕਰਕੇ ਮੈਨੂੰ ਲੈ ਕੇ ਉਹ ਬਹੁਤ ਹੀ ਸੋਹਣਾ ਕਰਦੇ ਨੇ।
ਜੇਕਰ ਜਨਰਲ ਕੈਟਾਗਰੀ ਦਾ ਕੋਈ ਵੀ ਵਿਅਕਤੀ ਇਸ ਕਿੱਤੇ ਨੂੰ ਸ਼ੁਰੂ ਕਰਦਾ ਹੈ, ਤਾਂ 40% ਦੀ ਜਿਹੜੀ ਸਬਸਿਡੀ ਹੈ ਜਿਹੜੀ ਉਹ ਦਿੱਤੀ ਜਾਂਦੀ ਹੈ। 6 ਕਿਸਮ ਦੀਆਂ ਜਿਹੜੀਆਂ ਮੱਛੀਆਂ ਜਿਹੜੀਆਂ ਹੈਗੀਆਂ ਉਹ ਪਾਲ ਸਕਦੇ ਹੈਗੇ, ਜਿਹਦੇ ਵਿੱਚ ਸਾਡੇ ਕੋਲ ਕਤਲਾ, ਰੋਹੂ, ਮੁਰਾਖ, ਮਿਰਗਲ, ਠੀਕ ਹੈ, ਤੇ ਕਾਰਪ ਆ ਜਾਂਦੀਆਂ, ਸਿਲਵਰ ਕਾਰਪ, ਤੇ ਸਾਰੀਆਂ ਮੱਛੀਆਂ ਜਿਹੜੀਆਂ ਹੈਗੀਆਂ ਉਹ ਪਾਲ ਸਕਦੇ ਹੈਗੇ।
ਸੋ ਇਸ ਤੋਂ ਪਹਿਲਾਂ ਕਿ ਉਹਨਾਂ ਦੀ ਟੀਮ ਜੋ ਹੈ ਆਪਣਾ ਕੰਮ ਕਰਨਾ ਜਾਂਦੀ ਹੈ, ਇੱਕ ਛੋਟੀ ਜਿਹੀ ਬੱਚੀ ਦਾ 5 ਮਿੰਟ ਦਾ
ਮੱਛੀ ਤਿਆਰ 1 ਸਾਲ ਦੇ ਵਿੱਚ ਵਿੱਚ ਹੋ ਜਾਂਦੀ ਹੈਗੀ, 1 ਸਾਲ ਦਾ ਸਮਾਂ ਲੱਗਦਾ ਹੈਗਾ। ਫਿਰ ਉਸ ਤੋਂ ਬਾਅਦ ਰੋਟੇਸ਼ਨ ਵਾਈਜ਼ ਹੈ ਜਿਹੜੀ ਉਹ ਜਿਹੜਾ ਕਿਸਾਨ ਹੈਗਾ ਉਹ ਮੱਛੀ ਵੇਚ ਸਕਦਾ ਹੈਗਾ।
ਹਾਂਜੀ, ਮੈਨੇਜਮੈਂਟ ਨੂੰ ਪਾਣੀ ਚਾਹੀਦਾ ਹੈ।
ਮਾਰਕੀਟਿੰਗ ਦੇ ਵਿੱਚ ਜਿਹੜੀ ਹੈਗੀ ਉਹ ਸ਼ਿਕਾਰੀ ਖੁਦ ਆਉਂਦੇ ਨੇ, ਖੁਦ ਜਾਲ ਲਗਾਉਂਦੇ ਨੇ ਤੇ ਮੱਛੀ ਕੱਢ ਕੇ ਉੱਥੇ ਔਨ the spot ਤੁਹਾਨੂੰ ਪੈਸੇ ਦੇ ਜਾਂਦੇ ਨੇ ਤੇ ਇਹ ਇੱਕ ਕਮਰਸ਼ੀਅਲ ਕ੍ਰੋਪ ਹੈਗੀ।
ਛੋਟੇ ਸਟਾਲਾਂ ਤੋਂ ਪਾਣੀ ਦਾ ਪ੍ਰਬੰਧ ਕਰਵਾ
ਇੱਕ ਕਿੱਲੇ ਦੇ ਵਿੱਚ ਜਿਹੜੀ ਮੱਛੀ ਪੁੰਗ ਹੈਗਾ ਉਹ 4000 ਦੇ ਕਰੀਬ ਪਾ ਕੇ ਉਹਨਾਂ ਨੂੰ ਉਹਨਾਂ ਦੀ ਗਰੋਥ ਕੀਤੀ ਜਾ ਸਕਦੀ ਹੈ।
ਯਾਨੀ ਕਿ 2.5 ਏਕੜ।
10,000 ਪੁੰਗ ਜਿਹੜਾ ਹੈਗਾ 2.5 ਏਕੜ ਦੇ ਵਿੱਚ ਪੈ ਜਾਂਦਾ, ਜਿਹਦੇ ਵਿੱਚੋਂ ਚਲੋ ਕੁਛ ਤਾਂ ਮੋਰਟੈਲਿਟੀ ਹੋ ਜਾਂਦੀ ਹੈਗੀ, ਪਰ ਬਾਕੀ ਜਿਹੜੀ ਸਰਵਾਈਵ ਕਰ ਜਾਂਦਾ ਹੈਗਾ ਤੇ ਗਰੋਥ ਤੇ ਡਿਵੈਲਪਮੈਂਟ ਹੋਣ ਤੋਂ ਬਾਅਦ ਜਿਹੜਾ ਕਿਸਾਨ ਹੈਗਾ ਸ਼ਿਕਾਰੀ ਬੁਲਾ ਕੇ ਇਹ ਔਨ the spot he payment ਹੋ ਜਾਂਦੀ ਹੈਗੀ ਤੇ ਕਿਸਾਨਾਂ ਨੂੰ ਕਾਫੀ ਅੱਛੀ ਜਿਹੜੀ ਹੈਗੀ ਡਿਵੈਲਪਮੈਂਟ ਹੈਗੀ। ਨਹੀਂ, ਅਲੱਗ-ਅਲੱਗ ਕਿਸਮਾਂ ਸਾਡੀਆਂ 6 ਤਰ੍ਹਾਂ ਦੀਆਂ ਕਿਸਮਾਂ ਜਿਹੜੀਆਂ ਇੱਕੋ ਤਲਾਅ ਦੇ ਵਿੱਚ ਰੱਖੀਆਂ ਜਾ ਸਕਦੀਆਂ ਹੈਗੀਆਂ। ਕਈ ਕਈ ਮੱਛੀਆਂ ਦੀਆਂ ਕਿਸਮਾਂ ਜਿਹੜੀਆਂ ਹੈਗੀਆਂ ਆਪਣੇ ਕੋਲ ਬੋਟਮ ਡਵੈਲਰ ਹੁੰਦੀਆਂ ਹੈਗੀਆਂ, ਕਈ ਮਿਡ ਦੇ ਵਿੱਚ ਡਵੈਲ ਕਰਦੀਆਂ ਹੈਗੀਆਂ, ਕਈ ਆਪਣੇ ਕੋਲ ਸਰਫੇਸ ਫੀਡਰ ਹੁੰਦੀਆਂ ਹੈਗੀਆਂ। ਤਾਂ ਉਹਦੇ ਵਿੱਚ ਜਿਹੜੀਆਂ ਹੈਗੀਆਂ ਇੱਕ ਤਲਾਅ ਦੇ ਵਿੱਚ ਵੱਖ-ਵੱਖ ਕਿਸਮ ਦੀਆਂ ਮੱਛੀਆਂ ਜਿਹੜੀਆਂ ਉਹ ਰੱਖੀਆਂ ਜਾ ਸਕਦੀਆਂ।
ਮੰਨ ਲਓ ਕੋਈ ਛੋਟੇ ਪੱਧਰ ਤੋਂ ਮੱਛੀ ਦਾ ਕੰਮ ਆ ਜਿਹੜਾ ਉਹ ਸ਼ੁਰੂ ਕਰਦਾ ਏ, 2.5 ਏਕੜ ਦਾ ਆਪਾਂ ਫਾਰਮ ਲਗਾ ਲੈਂਦੇ ਆ, ਤਾਂ ਇੱਕ ਸਾਲ ਦੇ ਵਿੱਚ ਕਿੰਨੀ ਕੁ ਇਨਕਮ ਆ ਜਿਹੜੀ ਉਹ ਆਮ ਤੌਰ ਤੇ ਹੋ ਸਕਦੀ ਹੈ?
10,000 ਆਪਾਂ 2.5 ਏਕੜ ਦੇ ਵੀ ਗੱਲ ਕਰ ਰਹੇ ਹਾਂ ਵੀ 10,000 ਮੱਛੀ ਹੈ ਜਿਹੜੀ ਉਹ ਪਾਲ ਰਿਹਾ ਹੈਗਾ। ਉਹਦੇ ਵਿੱਚ ਜੇ ਅਸੀਂ ਗੱਲ ਕਰੀਏ ਵੀ 6 ਲੱਖ 6000 ਮੱਛੀ ਵੀ ਪਲ ਜਾਂਦੀ ਹੈ। ਇੱਕ ਮੱਛੀ ਅਸੀਂ ਗੱਲ ਕਰੀਏ ਅੱਧਾ ਕਿਲੋ ਦੀ ਵੀ ਹੋ ਕੇ ਸੇਲ ਹੋ ਰਹੀ ਹੈ, ਤਾਂ 6000 ਮੱਛੀ 3000 ਕੇਜੀ ਜਿਹੜਾ ਹੈ ਕਿ weight ਹੋ ਗਿਆ ਤੇ ਆਪਣੇ ਕੋਲ ਆਮ ਤੌਰ ਤੇ 3 ਲੱਖ ਰੁਪਇਆ ਆਮਦਨ ਕਰ ਸਕਦਾ ਹੈਗਾ, 3 ਤੋਂ 4 ਲੱਖ ਰੁਪਏ ਦੀ ਆਮਦਨ ਲੈ ਸਕਦਾ ਹੈਗਾ ਕਿਸਾਨ। ਗੱਲ ਕਰੀਏ ਜੇਕਰ ਨਾਲ ਮੁਰਗੀ ਫਾਰਮ ਕੀਤਾ ਜਾਵੇ ਤਾਂ ਜਿਹੜੇ ਮੁਰਗੀਆਂ ਦੀਆਂ ਬਿੱਠਾਂ ਹੁੰਦੀਆਂ ਗੀਆਂ ਉਹ ਉਹਦੇ ਵਿੱਚ ਜਿਹੜੀ ਹੈਗੀ ਆ ਉਹ ਐਜ ਏ ਫੀਡ ਵਰਤੀ ਜਾ ਸਕਦੀ ਹੈਗੀ, ਉਹ ਮੱਛੀਆਂ ਦੀ ਇੱਕ ਖੁਰਾਕ ਹੈਗੀ।
ਤਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਪੰਜਾਬ ਸਖੀ ਸ਼ਕਤੀ ਮੇਲਾ 2026 ਲੱਗਿਆ ਹੈ, ਜਿਸ ਦੇ ਵਿੱਚ ਡੈਰੀ ਪਾਲਣ ਅਤੇ ਮੱਛੀ ਪਾਲਣ ਤੇ ਹੋਰ ਜਿੰਨੇ ਵੀ ਕਿਸਾਨੀ ਨਾਲ ਸਹਾਇਕ ਮਹਿਕਮੇ ਜੁੜੇ ਹੁੰਦੇ ਨੇ, ਉਹਨਾਂ ਦੇ ਵੱਲੋਂ ਵੱਖੋ ਵੱਖਰੀਆਂ ਸਟਾਲਾਂ ਨੇ ਜਿਹੜੀਆਂ ਉਹ ਲਗਾਈਆਂ ਹੋਈਆਂ ਨੇ।
Thank you. ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਰੁਜ਼ਗਾਰ ਦਾ ਇੱਕ ਨਵਾਂ ਮੌਕਾ ਅੱਜ ਤੁਹਾਨੂੰ ਦੱਸ ਰਿਹਾ।
ਬਹੁਤ ਬਹੁਤ ਧੰਨਵਾਦ ਹਰਭਜਨ ਅਗਰਵਾਲ ਜੀ ਦਾ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਫਿਸ਼ਰੀ ਡਿਪਾਰਟਮੈਂਟ ਦੀ ਸਟਾਲ ਆ ਜਿਹੜੀ ਉਹ ਲੱਗੀ ਹੋਈ ਹੈ, ਜਿੱਥੋਂ ਤੋਂ ਡਾਕਟਰ ਸੁਨੀਲ ਕੁਮਾਰ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਪੰਜਾਬ ਸਖੀ ਸ਼ਕਤੀ ਮੇਲਾ, ਜੋ ਕਿ ਫਤਿਹਗੜ੍ਹ ਸਾਹਿਬ ਦੀ ਇਸ ਪਾਵਨ ਪਵਿੱਤਰ ਧਰਤੀ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਤੇ ਪੰਜਾਬ ਰਾਜ ਪੇਂਡੂ
ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਆਜੀਵਿਕਾ ਮਿਸ਼ਨ
ਸਾਡਾ ਜਿਹੜਾ ਡਿਪਾਰਟਮੈਂਟ ਹੈ ਫਿਸ਼ਰੀ ਡਿਪਾਰਟਮੈਂਟ ਪੰਜਾਬ, ਇਹਨਾਂ ਵੱਲੋਂ ਕਾਫੀ ਜਿਹੜੀ ਕਿਸਾਨਾਂ ਨੂੰ ਕਾਫੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਹੈਗੀਆਂ। 2.5 ਏਕੜ ਤੇ ਜੇਕਰ ਕਿਸਾਨ ਕੋਈ ਵੀ ਮੱਛੀ ਪਾਲਣ ਕਿੱਤਾ ਸ਼ੁਰੂ ਕਰਦਾ ਹੈਗਾ, ਤਾਂ ਉਹਦੇ ਵਿੱਚ ਜਿਹੜੀਆਂ ਸਬਸਿਡੀਆਂ ਹੈਗੀਆਂ ਹੈਗੀਆਂ, ਉਹ 2.5 ਏਕੜ ਦੇ ਉੱਪਰ ਜੇਕਰ ਅਸੀਂ ਗੱਲ ਕਰੀਏ ਔਰਤਾਂ ਦੀ ਜਾਂ SC ST caste ਦੀ, ਤਾਂ ਉਹਨਾਂ ਨੂੰ 60% ਤੱਕ ਦੀ ਸਬਸਿਡੀ ਦਿੱਤੀ ਜਾਂਦੀ ਹੈ। ਜੇਕਰ ਜਨਰਲ ਕੈਟਾਗਰੀ ਦਾ ਕੋਈ ਵੀ ਵਿਅਕਤੀ ਇਸ ਕਿੱਤੇ ਨੂੰ ਸ਼ੁਰੂ ਕਰਦਾ ਹੈ, ਤਾਂ 40% ਦੀ ਜਿਹੜੀ ਸਬਸਿਡੀ ਹੈ ਜਿਹੜੀ ਉਹ ਦਿੱਤੀ ਜਾਂਦੀ ਹੈ।
ਤਾਂ ਇਸ ਕਿੱਤੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਿਖਲਾਈ ਵਗੈਰਾ ਦਾ ਕੀ ਸਿਸਟਮ ਹੈ ਜੀ?
ਸਾਡਾ ਜਿਹੜਾ ਡਿਪਾਰਟਮੈਂਟ ਹੈ ਪੰਜਾਬ ਫਿਸ਼ਰੀ ਡਿਪਾਰਟਮੈਂਟ ਦੇ ਅੰਡਰ, ਆਪਣੇ ਫਤਿਹਗੜ੍ਹ ਡਿਸਟ੍ਰਿਕਟ ਦੇ ਅੰਡਰ ਸਾਡੇ ਇੱਕ ਤਾਂ ਡਿਪਾਰਟਮੈਂਟ ਆਪਣੇ DC ਦਫ਼ਤਰ ਦੇ ਵਿੱਚ ਦਫ਼ਤਰ ਬਣਿਆ ਹੋਇਆ ਹੈਗਾ ਤੇ ਬਾਕੀ ਜਿਹੜਾ ਹੈਗਾ ਗਾ ਸਾਡਾ ਆਪਣੇ ਕੋਲ ਫਿਸ਼ ਸੀਡ ਫਾਰਮ ਹੈ ਜਿਹੜਾ ਉਹ ਬਾਗੜੀਆਂ ਫਤਿਹਗੜ੍ਹ ਫੱਗਣ ਮਾਜਰਾ ਬਣਿਆ ਹੋਇਆ ਹੈਗਾ। ਉੱਥੇ 5 ਦਿਨਾਂ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈਗੀ ਕਿਸਾਨਾਂ ਨੂੰ।
ਤੇ ਇਸ ਵਿੱਚ ਕਿਹੜੀ ਕਿਹੜੀ ਕਿਸਮ ਦੀਆਂ ਮੱਛੀਆਂ ਨੇ ਜਿਹੜੀਆਂ ਉਹ ਪਾਲ ਸਕਦੇ ਆ ਤੇ ਕਿਹੜੀ ਕਿਸਮ ਦੇ ਵਿੱਚ ਵੱਧ ਮੁਨਾਫਾ ਹੁੰਦਾ ਹੈ?
ਜਿਹੜਾ ਸਰਕਾਰੀ ਡਿਪਾਰਟਮੈਂਟ ਹੈ, ਸਰਕਾਰੀ ਡਿਪਾਰਟਮੈਂਟ ਦੇ ਵਿੱਚ ਅਸੀਂ 6 ਕਿਸਮ ਦੀਆਂ ਜਿਹੜੀਆਂ ਮੱਛੀਆਂ ਜਿਹੜੀਆਂ ਹੈਗੀਆਂ ਉਹ ਪਾਲ ਸਕਦੇ ਹੈਗੇ, ਜਿਹਦੇ ਵਿੱਚ ਸਾਡੇ ਕੋਲ ਕਤਲਾ, ਰੋਹੂ, ਮੁਰਾਖ, ਮਿਰਗਲ, ਠੀਕ ਹੈ, ਤੇ ਕਾਰਪ ਆ ਜਾਂਦੀਆਂ, ਸਿਲਵਰ ਕਾਰਪ, ਤੇ ਸਾਰੀਆਂ ਮੱਛੀਆਂ ਜਿਹੜੀਆਂ ਹੈਗੀਆਂ ਉਹ ਪਾਲ ਸਕਦੇ ਹੈਗੇ।
ਤੇ ਫਿਰ ਮਾਰਕੀਟਿੰਗ ਦਾ ਕੀ ਤਰੀਕਾ ਏ? ਜਦੋਂ ਮੱਛੀਆਂ ਪਾਲ ਲੀਆਂ, ਇੱਕ ਤਾਂ ਇਹ ਦੱਸੋ ਕਿ ਕਿੰਨੇ ਸਮੇਂ ਦੇ ਵਿੱਚ ਮੱਛੀ ਮਾਰਕੀਟ ਵਿੱਚ ਵਿਕਣ ਵਾਸਤੇ ਤਿਆਰ ਹੁੰਦੀ ਹੈ ਤੇ ਉਹਦੀ ਮਾਰਕੀਟਿੰਗ ਦਾ ਕੀ ਤਰੀਕਾ ਹੈ?
ਮੱਛੀ ਤਿਆਰ 1 ਸਾਲ ਦੇ ਵਿੱਚ ਵਿੱਚ ਹੋ ਜਾਂਦੀ ਹੈਗੀ, 1 ਸਾਲ ਦਾ ਸਮਾਂ ਲੱਗਦਾ ਹੈਗਾ। ਫਿਰ ਉਸ ਤੋਂ ਬਾਅਦ ਰੋਟੇਸ਼ਨ ਵਾਈਜ਼ ਹੈ ਜਿਹੜੀ ਉਹ ਜਿਹੜਾ ਕਿਸਾਨ ਹੈਗਾ ਉਹ ਮੱਛੀ ਵੇਚ ਸਕਦਾ ਹੈਗਾ। ਇਹਦੇ ਵਿੱਚ ਜਿਹੜੇ ਸ਼ਿਕਾਰੀ ਹੁੰਦੇ ਨੇਗੇ ਉਹ ਮੱਛੀ ਨੂੰ ਆਪ ਲੈ ਕੇ ਜਾ ਸਕਦੇ ਨੇਗੇ, ਆਪ ਹੀ ਲੈ ਜਾਂਦੇ ਨੇਗੇ। ਇਹਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਹੈਗਾ ਕਿਸਾਨਾਂ ਨੂੰ, ਕਿਉਂਕਿ ਮਾਰਕੀਟਿੰਗ ਦੇ ਵਿੱਚ ਜਿਹੜੀ ਹੈਗੀ ਹੈਗੀ ਉਹ ਸ਼ਿਕਾਰੀ ਖੁਦ ਆਉਂਦੇ ਨੇ, ਖੁਦ ਜਾਲ ਲਗਾਉਂਦੇ ਨੇ ਤੇ ਮੱਛੀ ਕੱਢ ਕੇ ਉੱਥੇ ਔਨ the spot ਤੁਹਾਨੂੰ ਪੈਸੇ ਦੇ ਜਾਂਦੇ ਨੇ ਤੇ ਇਹ ਇੱਕ ਕਮਰਸ਼ੀਅਲ ਕਰੋਪ ਹੈਗੀ ਕਿਸਾਨਾਂ ਦੇ ਲਈ।
ਜੀ ਜੀ, ਤਾਂ ਤੁਸੀਂ ਇੱਥੇ ਪਿੱਛੇ ਪੋਸਟਰ ਵੀ ਨੇ ਜਿਹੜੇ ਉਹ ਲਗਾਏ ਹੋਏ ਨੇ, ਤਾਂ ਜਿਵੇਂ ਮੱਛੀ ਦਾ ਪੁੰਗ ਆ ਜਿਹੜਾ ਉਸ ਦਾ ਬੱਚਾ ਹੁੰਦਾ ਏ, ਤਾਂ ਉਹ ਸਾਰਾ ਕੁਝ ਡਿਪਾਰਟਮੈਂਟ ਵੱਲੋਂ ਮੁਹੱਈਆ ਕਰਵਾਇਆ ਜਾਂਦਾ ਏ?
ਹਾਂਜੀ, ਕਿਸਾਨ ਹੈ ਜਿਹੜੇ ਉਹ ਸਾਡੇ ਡਿਪਾਰਟਮੈਂਟ ਦੇ ਵਿੱਚ ਬਰੀਡਿੰਗ ਸੀਜ਼ਨ ਦੇ ਵਿੱਚ ਜਿਹੜੇ ਕਿਸਾਨ ਹੈਗੇ ਸਾਡੇ ਤੋਂ ਮੱਛੀ ਲੈ ਕੇ ਜਾਂਦੇ ਨੇਗੇ, ਜਿਹਦੇ ਵਿੱਚ ਅਸੀਂ ਮੱਛੀ ਹੈ ਜਿਹੜੀ 100 ਰੁਪਏ ਦੀ 1000 ਮੱਛੀ ਹੈ ਜਿਹੜੀ ਪੁੰਗ ਹੈ ਮੱਛੀ ਦਾ ਉਹ ਦਿੱਤਾ ਜਾਂਦਾ ਹੈਗਾ ਤੇ ਉਹਦੇ ਨਾਲ ਆਪਣਾ ਕਿੱਤਾ ਸ਼ੁਰੂ ਕਰ ਸਕਦੇ ਨੇ। ਇੱਕ ਕਿੱਲੇ ਦੇ ਵਿੱਚ ਜਿਹੜੀ ਮੱਛੀ ਪੁੰਗ ਹੈਗਾ ਉਹ 4000 ਦੇ ਕਰੀਬ ਪਾ ਪਾ ਕੇ ਉਹਨਾਂ ਨੂੰ ਉਹਨਾਂ ਦੀ ਗਰੋਥ ਕੀਤੀ ਜਾ ਸਕਦੀ ਹੈ।
ਯਾਨੀ ਕਿ 2.5 ਏਕੜ ਦੇ ਫਾਰਮ ਦੇ ਵਿੱਚ 10,000 ਪੁੰਗ ਪੈ ਜਾਂਦਾ ਹੈ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, 10,000 ਪੁੰਗ ਜਿਹੜਾ ਹੈਗਾ 2.5 ਏਕੜ ਦੇ ਵਿੱਚ ਪੈ ਜਾਂਦਾ ਹੈ, ਜਿਹਦੇ ਵਿੱਚੋਂ ਚਲੋ ਕੁਛ ਤਾਂ ਮੋਰਟੈਲਿਟੀ ਹੋ ਜਾਂਦੀ ਹੈਗੀ, ਪਰ ਬਾਕੀ ਜਿਹੜੀ ਸਰਵਾਈਵ ਕਰ ਜਾਂਦਾ ਹੈਗਾ ਤੇ ਗਰੋਥ ਤੇ ਡਿਵੈਲਪਮੈਂਟ ਹੋਣ ਤੋਂ ਬਾਅਦ ਜਿਹੜਾ ਕਿਸਾਨ ਹੈਗਾ ਸ਼ਿਕਾਰੀ ਬੁਲਾ ਕੇ ਔਨ the spot he payment ਹੋ ਜਾਂਦੀ ਹੈਗੀ ਤੇ ਕਿਸਾਨਾਂ ਨੂੰ ਕਾਫੀ ਅੱਛੀ ਜਿਹੜੀ ਹੈਗੀ ਡਿਵੈਲਪਮੈਂਟ ਹੈਗੀ ਹੈਗੀ। ਪੰਜਾਬ ਦੇ ਵਿੱਚ ਕਈ ਤਰ੍ਹਾਂ ਦੇ ਪ੍ਰੋਜੈਕਟ ਵੀ ਹੈ, ਜਿਵੇਂ RAS system ਹੈਗਾ ਗਾ, ਬਾਇਓਫਲੋਕ ਸਿਸਟਮ ਹੈਗਾ ਗਾ, ਉਹ ਚੱਲ ਰਹੇ ਨੇਗੇ ਤੇ ਜਿਹੜਾ RAS system ਆਪਣੇ ਫਤਿਹਗੜ੍ਹ ਡਿਸਟ੍ਰਿਕਟ ਦੇ ਵਿੱਚ ਹੀ ਆਲਰੇਡੀ ਲੱਗਿਆ ਹੋਇਆ ਹੈਗਾ।
ਜੀ। ਤਾਂ ਇੱਕ ਤਲਾਬ ਦੇ ਵਿੱਚ ਇੱਕੋ ਕਿਸਮ ਦੀ ਮੱਛੀ ਹੁੰਦੀ ਆ ਜਾਂ ਅਲੱਗ-ਅਲੱਗ ਕਿਸਮਾਂ ਵੀ ਨੇ ਜਿਹੜੀਆਂ ਉਹ ਰੱਖੀਆਂ ਜਾ ਸਕਦੀਆਂ ਨੇ?
ਨਹੀਂ, ਅਲੱਗ-ਅਲੱਗ ਕਿਸਮਾਂ, ਸਾਡੀਆਂ 6 ਤਰ੍ਹਾਂ ਦੀਆਂ ਕਿਸਮਾਂ ਜਿਹੜੀਆਂ ਇੱਕੋ ਤਲਾਅ ਦੇ ਵਿੱਚ ਰੱਖੀਆਂ ਜਾ ਸਕਦੀਆਂ ਹੈਗੀਆਂ।
ਜੀ।
ਕਈ ਕਈ ਮੱਛੀਆਂ ਦੀਆਂ ਕਿਸਮਾਂ ਜਿਹੜੀਆਂ ਹੈਗੀਆਂ ਆਪਣੇ ਕੋਲ ਬੋਟਮ ਡਵੈਲਰ ਹੁੰਦੀਆਂ ਹੈਗੀਆਂ, ਕਈ ਮਿਡ ਦੇ ਵਿੱਚ ਡਵੈਲ ਕਰਦੀਆਂ ਹੈਗੀਆਂ, ਕਈ ਆਪਣੇ ਕੋਲ ਸਰਫੇਸ ਫੀਡਰ ਹੁੰਦੀਆਂ ਹੈਗੀਆਂ।
ਜੀ।
ਤਾਂ ਉਹਦੇ ਵਿੱਚ ਜਿਹੜੀਆਂ ਹੈਗੀਆਂ ਇੱਕ ਤਲਾਅ ਦੇ ਵਿੱਚ ਵੱਖ-ਵੱਖ ਕਿਸਮ ਦੀਆਂ ਮੱਛੀਆਂ ਜਿਹੜੀਆਂ ਉਹ ਰੱਖੀਆਂ ਜਾ ਸਕਦੀਆਂ ਹੈਗੀਆਂ।
ਜੀ। ਤਾਂ ਫਿਰ ਜਿਹੜੀ ਇਹਨਾਂ ਨੂੰ ਖੁਰਾਕ ਪਾਉਣੀ ਹੈ, ਜਿਹੜਾ ਇਹਨਾਂ ਨੂੰ ਰਾਸ਼ਨ ਜਾਂ ਫਿਰ ਫੀਡ ਆ ਜਿਹੜੀ ਉਹ ਪਾਉਣੀ ਹੈ, ਤਾਂ ਉਸ ਦਾ ਕਿੰਨਾ ਕੁ ਖਰਚਾ ਹੈ ਜਿਹੜਾ ਆਮ ਤੌਰ ਤੇ ਆ ਜਾਂਦਾ ਹੈ?
ਆਪਣੇ ਕੋਲ 30 ਤੋਂ 40% ਜਿਹੜੀ ਫੀਡ ਦਾ ਖਰਚਾ, ਹਰੇਕ ਚੀਜ਼ ਜਦੋਂ ਕੋਈ ਵੀ ਵਪਾਰ ਸਟਾਰਟ ਕਰਦਾ ਹੈਗਾ, 30 ਤੋਂ 40% ਜਿਹੜਾ ਹੈਗਾ ਗਾ ਖਰਚਾ ਤਾਂ ਲੱਗਦਾ ਹੀ ਹੈਗਾ ਤੇ ਉਸ ਤੋਂ ਬਾਅਦ ਫਿਰ ਉਸ ਬਾਕੀ ਜਿਹੜੀ ਹੈਗੀ ਹੈ ਕਿਸਾਨਾਂ ਦੀ ਆਮਦਨੀ ਹੈ, ਯਾਨੀ ਕਿ 50% ਹੈ ਜਿਹੜੀ ਆਮਦਨ ਕਿਸਾਨ ਲੈ ਸਕਦਾ ਹੈਗਾ।
ਜੀ। ਜੀ। ਮੰਨ ਲਓ ਕੋਈ ਛੋਟੇ ਪੱਧਰ ਤੋਂ ਮੱਛੀ ਦਾ ਕੰਮ ਆ ਜਿਹੜਾ ਉਹ ਸ਼ੁਰੂ ਕਰਦਾ ਏ, 2.5 ਏਕੜ ਦਾ ਆਪਾਂ ਫਾਰਮ ਲਗਾ ਲੈਂਦੇ ਹਾਂ, ਤਾਂ ਇੱਕ ਸਾਲ ਦੇ ਵਿੱਚ ਕਿੰਨੀ ਤੋਂ ਕਿੰਨੀ ਕੁ ਇਨਕਮ ਆ ਜਿਹੜੀ ਉਹ ਆਮ ਤੌਰ ਤੇ ਹੋ ਸਕਦੀ ਹੈ?
ਜੇਕਰ ਅਸੀਂ ਮੈਂ ਜੱਟੂ ਸੌਦੇ ਦੇ ਅਕੋਰਡਿੰਗ ਵੀ ਗੱਲ ਕਰਾਂ ਤਾਂ ਆਪਣੇ ਕੋਲ ਜੇਕਰ 10,000, ਆਪਾਂ 2.5 ਏਕੜ ਦੇ ਵੀ ਗੱਲ ਕਰ ਰਹੇ ਹਾਂ ਵੀ 10,000 ਮੱਛੀ ਹੈ ਜਿਹੜੀ ਉਹ ਪਾਲ ਰਿਹਾ ਹੈਗਾ, ਉਹਦੇ ਵਿੱਚ ਜੇ ਅਸੀਂ ਗੱਲ ਕਰੀਏ ਵੀ 6 ਲੱਖ 6000 ਮੱਛੀ ਵੀ ਪਲ ਜਾਂਦੀ ਹੈ।
ਜੀ।
ਇੱਕ ਮੱਛੀ ਅਸੀਂ ਗੱਲ ਕਰੀਏ ਅੱਧਾ ਕਿਲੋ ਦੀ ਹੋ ਕੇ ਸੇਲ ਹੋ ਰਹੀ ਹੈ, ਤਾਂ 6000 ਮੱਛੀ 3000 kg ਜਿਹੜਾ ਹੈਗਾ weight ਹੋ ਗਿਆ ਤੇ ਆਪਣੇ ਕੋਲ ਆਮ ਤੌਰ ਤੇ 3 ਲੱਖ ਰੁਪਇਆ ਆਮਦਨ ਕਰ ਸਕਦਾ ਹੈਗਾ, 3 ਤੋਂ 4 ਲੱਖ ਰੁਪਏ ਦੀ ਆਮਦਨ ਲੈ ਸਕਦਾ ਹੈਗਾ ਕਿਸਾਨ।
ਜੀ।
ਜੇਕਰ ਹੁਣ ਆਪਾਂ ਗੱਲ ਕਰੀਏ ਤਾਂ ਜੇ 100 ਰੁਪਏ ਕਿਲੋ ਵੀ ਸੇਲ ਹੁੰਦੀ ਹੈ, ਜਦੋਂ ਕਿ ਜ਼ਿਆਦਾ ਸੇਲ ਹੋ ਰਹੀ ਹੈ, 120 30 ਰੁਪਏ ਕਿਲੋ ਤਾਂ ਆਮ ਹੀ ਰੇਟ ਹੈਗਾ ਗਾ, ਜਿਹੜਾ ਮਾਰਕੀਟ ਰੇਟ ਹੈਗਾ ਗਾ।
ਜੀ।
ਤੇ ਆਪਣੇ ਕੋਲ 3000 kg ਦਾ ਜੇ ਆਪਾਂ ਗੱਲ ਕਰੀਏ ਤਾਂ 3 ਲੱਖ ਰੁਪਇਆ ਆਮਦਨ ਹੈ।
ਜੀ। ਜੀ। ਤਾਂ ਇੱਕ ਇਹ ਵੀ ਹੈ ਕਿ ਜੇ ਨਾਲ ਆ ਸਹਾਇਕ ਧੰਦੇ ਕੀਤੇ ਜਾਣ, ਪਸ਼ੂ ਪਾਲਣ, ਸੂਰ ਪਾਲਣ ਜਾਂ ਫਿਰ ਜਿਹੜਾ ਮੁਰਗੀ ਫਾਰਮ ਹੁੰਦਾ ਹੈ, ਬੱਤਖ ਪਾਲਣ ਜਾਂ ਫਿਰ ਬਾਗਬਾਨੀ, ਤਾਂ ਆਮਦਨ ਹੋਰ ਵੱਧ ਸਕਦੀ ਹੈ।
ਬਿਲਕੁਲ ਆਮਦਨ ਹੋਰ ਵੱਧ ਸਕਦੀ ਹੈ। ਜਿਵੇਂ ਅਸੀਂ ਗੱਲ ਕਰੀਏ ਜੇਕਰ ਨਾਲ ਮੁਰਗੀ ਫਾਰਮ ਕੀਤਾ ਜਾਵੇ ਤਾਂ ਜਿਹੜੀਆਂ ਮੁਰਗੀਆਂ ਦੀਆਂ ਬਿੱਠਾਂ ਹੁੰਦੀਆਂ ਗੀਆਂ, ਉਹ ਉਹਦੇ ਵਿੱਚ ਜਿਹੜੀ ਹੈਗੀ ਆ ਉਹ ਐਜ ਏ ਫੀਡ ਵਰਤੀ ਜਾ ਸਕਦੀ ਹੈਗੀ।
ਜੀ।
ਉਹ ਮੱਛੀਆਂ ਦੀ ਇੱਕ ਖੁਰਾਕ ਹੈਗੀ ਜਿਹਦੇ ਵਿੱਚ ਕਾਫੀ ਮੱਛੀਆਂ ਦੀ ਗਰੋਥ ਵੀ ਹੁੰਦੀ ਹੈਗੀ। ਜਾਂ ਫਿਰ ਪਸ਼ੂ ਪਾਲਣ ਦੀ ਗੱਲ ਕਰੀਏ, ਪਸ਼ੂ ਪਾਲਣ ਦੇ ਵਿੱਚ ਵੀ ਜਿਹੜੇ ਆਪਣੇ ਕੋਲ ਪਸ਼ੂਆਂ ਦਾ ਜਿਹੜਾ ਗੋਹਾ ਹੈਗਾ ਉਹ ਵੀ ਇੱਕ ਫੀਡ ਦੇ ਤੌਰ 'ਤੇ ਕੰਮ ਕਰਦਾ ਹੈਗਾ ਤੇ ਮੱਛੀਆਂ ਦੀ ਗਰੋਥ ਹੋ ਸਕਦੀ।
ਤਾਂ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਕਿ ਮੱਛੀ ਪਾਲਣ ਨੂੰ ਲੈ ਕੇ ਇੱਥੇ ਜਾਣਕਾਰੀ ਆ ਜਿਹੜੀ ਉਹ ਸਾਂਝੀ ਕੀਤੀ ਗਈ ਹੈ। ਅਗਰ ਕੋਈ ਵੀ ਆਪਣਾ ਮੱਛੀ ਪਾਲਣ ਦਾ ਕਾਰੋਬਾਰ ਤੋਰਨਾ ਚਾਹੁੰਦਾ ਏ ਤਾਂ ਫਿਸ਼ਰੀ ਡਿਪਾਰਟਮੈਂਟ ਦੇ ਨਾਲ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦਾ ਹੈ ਜਾਂ ਫਿਰ ਦਫ਼ਤਰ ਆ ਕੇ ਵਿਜ਼ਿਟ ਕਰਕੇ ਟ੍ਰੇਨਿੰਗ ਲੈ ਕੇ ਆਪਣਾ ਇੱਕ ਨਵਾਂ ਕਾਰੋਬਾਰ ਸ਼ੁਰੂ ਕਰ ਸਕਦਾ ਹੈ। ਇਸ ਦੇ ਨਾਲ ਹੋਰ ਵੀ ਕਈ ਸਹਾਇਕ ਧੰਦੇ ਨੇ ਜਿਹੜੇ ਉਹ ਕੀਤੇ ਜਾ ਸਕਦੇ ਨੇ। ਪੋਲਟਰੀ ਫਾਰਮ, ਪਿਗ ਫਾਰਮ ਜਾਂ ਹੋਰ ਇਸ ਤਰ੍ਹਾਂ ਦੇ ਸਹਾਇਕ ਧੰਦੇ ਨੇ ਜਿਹੜੇ ਉਹ ਵੀ ਮੱਛੀ ਫਾਰਮ ਦੇ ਨਾਲ ਤੋਰੇ ਜਾ ਸਕਦੇ ਨੇ।